ਮੈਂ ਪਹਿਲਾਂ ਸੋਲੋ ਹੀ ਕਰਦਾ ਸੀ ਜ਼ਿਆਦਾ ਪ੍ਰੋਗਰਾਮ।
ਹੂੰ
ਸਾਡੇ ਕੋਲ ਕੁੜੀ ਡਿਊਟ ਲਈ ਕੁੜੀ ਵੀ ਨਹੀਂ ਸੀ। ਜਦੋਂ ਜੱਸੀ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਿਆ ਵੀ ਕੁੜੀ ਵਧੀਆ ਹੈ, ਕਿਉਂਕਿ ਸਾਡਾ ਐ ਸੀ ਵੀ ਮੈਨੂੰ ਲੱਗਦਾ ਸੀ ਪੰਜ ਸੱਤ ਸਾਲ ਇਹਨੇ ਵੀ ਕੰਮ ਕਰਨਾ ਹੈ ਅਤੇ ਮੈਂ ਵੀ ਪੰਜ ਸੱਤ ਸਾਲ ਵੀ ਵਧੀਆ ਸਾਡਾ ਚੱਲ ਜੋੜੀ ਹੁੰਦੀ ਹੈ ਵੀ ਟੁੱਟੂ ਨਾ ਤਾਂ ਇਕੱਠੇ ਕੰਮ ਕਰ ਲਾਂਗੇ।
ਹੂੰ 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 ਬਿਲਕੁਲ।
ਉਦੋਂ ਬਾਅਦ ਉਹਨੂੰ ਜਾਣੀ ਕਿ ਬੜੇ ਲੋਕਾਂ ਨੇ ਕਿਹਾ ਕੁਆ ਮੇਰੇ ਬਾਰੇ ਤਾਂ ਕਹਿੰਦੀ ਸੀ ਵੀ ਯਾਰ ਬਾਹਰੋਂ ਆਉਂਦੇ ਨੇ ਇਹ, ਬਾਹਰਲੇ ਐਵੇਂ ਹੁੰਦੇ ਨੇ, ਬਾਹਰਲੇ ਉਵੇਂ ਹੁੰਦੇ ਨੇ, ਇਹ ਤਾਂ ਐਵੇਂ ਝੂਠ ਮਾਰਦੇ ਨੇ, ਇਹਨਾਂ ਨੇ ਕਿਹੜੇ ਵੀਜ਼ੇ ਲਵਾਉਣੇ ਨੇ, ਕਿਹੜਾ ਐਵੇਂ ਕਰਨਾ, ਇਹ ਤਾਂ ਜੱਸੀ ਨਹੀਂ ਇੱਥੋਂ ਤੱਕ ਹੀ ਸੀਮਤ ਹੈ।
ਹੂੰ ਹੂੰ
ਪਰ ਚਲੋ ਬਾਬੇ ਦੀ ਮਿਹਰ ਨਾਲ ਬੜੇ ਬੰਦਿਆਂ ਨੇ ਰੋਕਿਆ ਵੀ।
ਹੂੰ
ਉਹਦੇ ਪਾਸਪੋਰਟ ਦੀਆਂ ਬੜੀਆਂ ਪ੍ਰੋਬਲਮਾਂ ਕ੍ਰੀਏਟ ਕਰਦੇ ਸੀ ਬੰਦੇ ਵੀ ਪਾਸਪੋਰਟ ਨਹੀਂ ਬਣਨ ਦੇਣਾ ਸੀ।
ਤੇ ਜਿੰਦੇ ਲਾ ਦਿੱਤੇ ਫਿਰ।
ਬਸ ਫਿਰ ਆਪਾਂ ਚਲੋ ਪਰਮਾਤਮਾ ਦੀ ਮਿਹਰ ਨਾਲ ਉਹ ਵੀ ਕਰ ਕਰ ਲਿਆ।
ਹੂੰ
ਇੱਕ ਸਾਲ ਦੇ ਵਿੱਚ ਹੀ ਵੀਜ਼ਾ ਲੱਗ ਗਿਆ ਸੀ ਉਹਦਾ।
ਹੂੰ
ਫਿਰ ਦੋ ਹਜ਼ਾਰ ਗਿਆਰਾਂ 'ਚ, ਮੇਰੇ ਗਿਆਰਾਂ 'ਚ ਅਸੀਂ ਇਕੱਠੇ ਕੰਮ ਕਰਨ ਲੱਗੇ, ਬਾਰਾਂ 'ਚ ਜੱਸੀ ਚਲੀ ਗਈ ਸੀ।
ਠੀਕ ਹੈ।
ਜੱਸੀ ਨੇ ਫੋਨ ਫਾਨ ਵੀ ਕੀਤੇ ਉੱਥੇ ਜਾ ਕੇ।
ਹੂੰ
ਉਹ ਤਾਂ ਹੁਣ ਵੀ ਮੈਨੂੰ ਦੱਸਦੀ ਸੀ, ਕਹਿੰਦੀ ਭਾਜੀ ਤੁਹਾਡੇ ਦੁਸ਼ਮਣ ਹੀ ਬੜੇ ਨੇ। ਮੈਂ ਕਿਹਾ ਇਹ ਮੇਰੇ ਦੁਸ਼ਮਣ?
ਅੱਛਾ।
ਮੈਂ ਕਿਹਾ ਮੈਂ ਤਾਂ ਆਪਾਂ ਤਾਂ ਕਿਸੇ ਲਈ ਮਾੜਾ ਕਦੇ ਕੀਤਾ ਹੀ ਨਹੀਂ। ਐਕਚੁਅਲੀ ਜਦੋਂ ਜੱਸੀ ਮੇਰੇ ਨਾਲ ਆ ਸ਼ੁਰੂ ਕੀਤਾ ਜੱਸੀ ਨੇ ਨਾ, ਅਤੇ ਉਦੋਂ ਮੈਂ ਪਹਿਲਾਂ ਸੋਲੋ ਹੀ ਕਰਦਾ ਸੀ ਜ਼ਿਆਦਾ ਪ੍ਰੋਗਰਾਮ।
ਹੂੰ ਹੂੰ
ਸਾਡੇ ਕੋਲ ਕੁੜੀ ਡਿਊਟ ਲਈ ਕੁੜੀ ਵੀ ਨਹੀਂ ਸੀ। ਜਦੋਂ ਜੱਸੀ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਿਆ ਵੀ ਕੁੜੀ ਵਧੀਆ ਹੈ, ਚੱਲ ਵੀ ਆਪਾਂ ਵੀ ਜੋ ਜੋੜੀ, ਕਿਉਂਕਿ ਸਾਡਾ ਐ ਸੀ ਵੀ ਮੈਨੂੰ ਲੱਗਦਾ ਸੀ ਪੰਜ ਸੱਤ ਸਾਲ ਇਹਨੇ ਵੀ ਕੰਮ ਕਰਨਾ ਹੈ ਅਤੇ ਮੈਂ ਵੀ ਪੰਜ ਸੱਤ ਸਾਲ ਵੀ ਵਧੀਆ ਸਾਡਾ ਚੱਲ ਜੋੜੀ ਹੁੰਦੀ ਹੈ ਵੀ ਟੁੱਟੂ ਨਾ ਤਾਂ ਇਕੱਠੇ ਕੰਮ ਕਰ ਲਾਂਗੇ।
ਹੂੰ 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 ਬਿਲਕੁਲ।
ਉਦੋਂ ਬਾਅਦ ਉਹਨੂੰ ਜਾਣੀ ਕਿ ਬੜੇ ਲੋਕਾਂ ਨੇ ਕਿਹਾ ਕੁਆ ਮੇਰੇ ਬਾਰੇ ਤਾਂ ਕਹਿੰਦੀ ਸੀ ਵੀ ਯਾਰ ਬਾਹਰੋਂ ਆਉਂਦੇ ਨੇ ਇਹ, ਬਾਹਰਲੇ ਐਵੇਂ ਹੁੰਦੇ ਨੇ, ਬਾਹਰਲੇ ਉਵੇਂ ਹੁੰਦੇ ਨੇ, ਇਹ ਤਾਂ ਐਵੇਂ ਝੂਠ ਮਾਰਦੇ ਨੇ, ਇਹਨਾਂ ਨੇ ਕਿਹੜੇ ਵੀਜ਼ੇ ਲਵਾਉਣੇ ਨੇ, ਕਿਹੜਾ ਐਵੇਂ ਕਰਨਾ, ਇਹ ਤਾਂ ਜੱਸੀ ਨਹੀਂ ਇੱਥੋਂ ਤੱਕ ਹੀ ਸੀਮਤ ਹੈ।
ਹੂੰ ਹੂੰ ਹੂੰ
ਪਰ ਚਲੋ ਬਾਬੇ ਦੀ ਮਿਹਰ ਨਾਲ ਬੜੇ ਬੰਦਿਆਂ ਨੇ ਰੋਕਿਆ ਵੀ।
ਹੂੰ
ਉਹਦੇ ਪਾਸਪੋਰਟ ਦੀਆਂ ਬੜੀਆਂ ਪ੍ਰੋਬਲਮਾਂ ਕ੍ਰੀਏਟ ਕਰਦੇ ਸੀ ਬੰਦੇ ਵੀ ਪਾਸਪੋਰਟ ਨਹੀਂ ਬਣਨ ਦੇਣਾ ਸੀ।
ਠੀਕ ਹੈ।
ਮੈਂ ਕਿਹਾ ਵੀਰੇ ਫਿਰ ਐਂ ਤਾਂ ਨਹੀਂ ਹੁੰਦਾ ਹੁੰਦਾ ਜਿਹੜੀ ਗੱਲ ਹੁਣ।
ਠੀਕ ਹੈ। ਜਿੱਥੇ ਅੜ ਕੇ ਬਠਿੰਡੇ ਵਾਲੇ ਤੇ ਜਿੰਦੇ ਲਾ ਦਿੱਤੇ ਫਿਰ।
ਹਾਂ ਬਸ ਫਿਰ ਆਪਾਂ ਚਲੋ ਪਰਮਾਤਮਾ ਦੀ ਮਿਹਰ ਨਾਲ ਉਹ ਵੀ ਕਰ ਕਰ ਲਿਆ।
ਹੂੰ
ਇੱਕ ਸਾਲ ਦੇ ਵਿੱਚ ਹੀ ਵੀਜ਼ਾ ਲੱਗ ਗਿਆ ਸੀ ਉਹਦਾ।
ਹੂੰ
ਫਿਰ ਦੋ ਹਜ਼ਾਰ ਗਿਆਰਾਂ 'ਚ, ਮੇਰੇ ਗਿਆਰਾਂ 'ਚ ਅਸੀਂ ਇਕੱਠੇ ਕੰਮ ਕਰਨ ਲੱਗੇ, ਬਾਰਾਂ 'ਚ ਜੱਸੀ ਚਲੀ ਗਈ ਸੀ।
ਠੀਕ ਹੈ।
ਜੱਸੀ ਨੇ ਫੋਨ ਫਾਨ ਵੀ ਕੀਤੇ ਉੱਥੇ ਜਾ ਕੇ।
ਹੂੰ
ਉਹ ਤਾਂ ਹੁਣ ਵੀ ਮੈਨੂੰ ਦੱਸਦੀ ਸੀ, ਕਹਿੰਦੀ ਭਾਜੀ ਤੁਹਾਡੇ ਦੁਸ਼ਮਣ ਹੀ ਬੜੇ ਨੇ। ਮੈਂ ਕਿਹਾ ਇਹ ਮੇਰੇ ਦੁਸ਼ਮਣ?
ਅੱਛਾ।
ਮੈਂ ਕਿਹਾ ਮੈਂ ਤਾਂ ਆਪਾਂ ਤਾਂ ਕਿਸੇ ਲਈ ਮਾੜਾ ਕਦੇ ਕੀਤਾ ਹੀ ਨਹੀਂ, ਵੀ ਆਪਣੇ ਦੁਸ਼ਮਣ ਕਿੱਥੋਂ ਪੈਦਾ ਹੋ ਗਏ।
ਹਾਂ। ਹੂੰ
ਉਹ ਕਹਿੰਦੀ ਦੁਸ਼ਮਣ ਹੀ ਹੈ ਤਾਂ ਤੁਹਾਡੇ ਦੋਸਤ ਹੀ ਆ ਜਿਹੜੇ ਫੋਨ ਕਰਦੇ ਨੇ। ਮੈਂ ਕਿਹਾ ਵੀ ਇਹ ਤਾਂ ਗੱਲ ਫਿਰ ਮੈਨੂੰ ਥੋੜ੍ਹੀ ਜਿਹੀ ਮੈਨੂੰ ਗੱਲ ਨੇ ਹਾਰਟ ਕੀਤਾ ਇਸ ਨੇ ਵੀ ਚਲੋ ਦੁਸ਼ਮਣ ਉਹਦਾ ਹੈ ਹੀ ਹੈ, ਉਹ ਤੁਹਾਨੂੰ ਪਤਾ ਹੀ ਹੈ ਜਿਹੜੇ ਬੰਦੇ ਨੇ ਤੁਹਾਡੇ ਨਾਲ ਲੜਨਾ ਹੈ ਉਹਨੇ ਤਾਂ ਸਿੱਧੇ ਮੱਥੇ ਤੁਹਾਨੂੰ ਮਾੜਾ ਚੰਗਾ ਕਹਿਣਾ ਵੀ ਹੈ ਅਤੇ ਮਾ ਸਿੱਧੇ ਮੱਥੇ ਠੀਕ ਹੈ, ਉਹ ਚੱਲਦਾ ਹੀ ਰਹਿੰਦਾ ਉਹ ਤਾਂ ਹੈ ਨਾ।
ਹੂੰ ਮੈਂ ਤੁਹਾਨੂੰ ਧਰਮਪ੍ਰੀਤ ਬਾਈ ਵਾਲਾ ਕਹਿੰਦਾ। ਹਾਂ। ਹੂੰ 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 ਹੂੰ
ਪਰ ਜੇ ਕੋਈ ਦੋਸਤ ਬਣ ਕੇ ਇਹ ਚੀਜ਼ ਕਰਦਾ ਉਹ ਫਿਰ ਮਾੜੀ ਹੈ।
ਦੁੱਖ ਹੈ ਜੜ੍ਹਾਂ 'ਚ ਬਹਿ ਕੇ ਫੇਰ ਯਾਰੀ ਸੱਜਣਾ ਨੇ ਫੇਰ ਜਾਂਦੇ ਅਗਲੇ।
ਆਰੀ ਸੱਜਣਾ ਨੇ, ਹਾਂ ਹਾਂ। ਫਿਰ ਮੈਨੂੰ ਚਲੋ ਦੱਸਿਆ ਤਾਂ ਨਹੀਂ ਉਹਨੇ, ਪੁੱਛਿਆ ਪਾਛਿਆ ਤਾਂ ਮੈਂ ਵਾਹਵਾ ਸੀ ਵੀ ਕਿਹੜੇ ਕਿਹੜੇ ਬੰਦੇ ਨੇ।
ਹੂੰ ਹਾਂ
ਕਹਿੰਦੀ ਵੀ ਖਾਸੇ ਜਣੇ ਨੇ। ਮੈਂ ਕਿਹਾ ਚਲੋ ਫਿਰ ਹੁਣ ਮੈਂ ਕਿਹਾ ਵੀ ਐਂ ਦੱਸਦੇ ਵੀ ਕੋਈ ਬਾਹਲਾ ਨੇੜੇ ਤਾਂ ਨਹੀਂ, ਨੇੜੇ ਦੇ ਤੋਂ ਬਚ ਕੇ ਰਹੀਏ, ਬਾਕੀ ਦਾ ਕੋਈ ਚੱਕਰ ਨਹੀਂ, ਦੂਰ ਵਾਲਿਆਂ ਦਾ ਤਾਂ ਨਹੀਂ ਕੀ ਦਵਾਲਾ ਆਪਾਂ।
ਹਾਂ ਹੂੰ
ਮੈਂ ਪਹਿਲਾਂ ਸੋਲੋ ਹੀ ਕਰਦਾ ਸੀ ਜ਼ਿਆਦਾ ਪ੍ਰੋਗਰਾਮ।
ਹੂੰ
ਸਾਡੇ ਕੋਲ ਕੁੜੀ ਡਿਊਟ ਲਈ ਕੁੜੀ ਵੀ ਨਹੀਂ ਸੀ। ਜਦੋਂ ਜੱਸੀ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਿਆ ਵੀ ਕੁੜੀ ਵਧੀਆ ਹੈ, ਕਿਉਂਕਿ ਸਾਡਾ ਐ ਸੀ ਵੀ ਮੈਨੂੰ ਲੱਗਦਾ ਸੀ ਪੰਜ ਸੱਤ ਸਾਲ ਇਹਨੇ ਵੀ ਕੰਮ ਕਰਨਾ ਹੈ ਅਤੇ ਮੈਂ ਵੀ ਪੰਜ ਸੱਤ ਸਾਲ ਵੀ ਵਧੀਆ ਸਾਡਾ ਚੱਲ ਜੋੜੀ ਹੁੰਦੀ ਹੈ ਵੀ ਟੁੱਟੂ ਨਾ ਤਾਂ ਇਕੱਠੇ ਕੰਮ ਕਰ ਲਾਂਗੇ।
ਹੂੰ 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 ਬਿਲਕੁਲ।
ਉਦੋਂ ਬਾਅਦ ਉਹਨੂੰ ਜਾਣੀ ਕਿ ਬੜੇ ਲੋਕਾਂ ਨੇ ਕਿਹਾ ਕੁਆ ਮੇਰੇ ਬਾਰੇ ਤਾਂ ਕਹਿੰਦੀ ਸੀ ਵੀ ਯਾਰ ਬਾਹਰੋਂ ਆਉਂਦੇ ਨੇ ਇਹ, ਬਾਹਰਲੇ ਐਵੇਂ ਹੁੰਦੇ ਨੇ, ਬਾਹਰਲੇ ਉਵੇਂ ਹੁੰਦੇ ਨੇ, ਇਹ ਤਾਂ ਐਵੇਂ ਝੂਠ ਮਾਰਦੇ ਨੇ, ਇਹਨਾਂ ਨੇ ਕਿਹੜੇ ਵੀਜ਼ੇ ਲਵਾਉਣੇ ਨੇ, ਕਿਹੜਾ ਐਵੇਂ ਕਰਨਾ, ਇਹ ਤਾਂ ਜੱਸੀ ਨਹੀਂ ਇੱਥੋਂ ਤੱਕ ਹੀ ਸੀਮਤ ਹੈ।
ਹੂੰ ਹੂੰ
ਪਰ ਚਲੋ ਬਾਬੇ ਦੀ ਮਿਹਰ ਨਾਲ ਬੜੇ ਬੰਦਿਆਂ ਨੇ ਰੋਕਿਆ ਵੀ।
ਹੂੰ
ਉਹਦੇ ਪਾਸਪੋਰਟ ਦੀਆਂ ਬੜੀਆਂ ਪ੍ਰੋਬਲਮਾਂ ਕ੍ਰੀਏਟ ਕਰਦੇ ਸੀ ਬੰਦੇ ਵੀ ਪਾਸਪੋਰਟ ਨਹੀਂ ਬਣਨ ਦੇਣਾ ਸੀ।
ਤੇ ਜਿੰਦੇ ਲਾ ਦਿੱਤੇ ਫਿਰ।
ਬਸ ਫਿਰ ਆਪਾਂ ਚਲੋ ਪਰਮਾਤਮਾ ਦੀ ਮਿਹਰ ਨਾਲ ਉਹ ਵੀ ਕਰ ਕਰ ਲਿਆ।
ਹੂੰ।
ਇੱਕ ਸਾਲ ਦੇ ਵਿੱਚ ਹੀ ਵੀਜ਼ਾ ਲੱਗ ਗਿਆ ਸੀ ਉਹਦਾ।
ਹੂੰ।
ਫਿਰ ਦੋ ਹਜ਼ਾਰ ਗਿਆਰਾਂ 'ਚ, ਮੇਰੇ ਗਿਆਰਾਂ 'ਚ ਅਸੀਂ ਇਕੱਠੇ ਕੰਮ ਕਰਨ ਲੱਗੇ, ਬਾਰਾਂ 'ਚ ਜੱਸੀ ਚਲੀ ਗਈ ਸੀ।
ਠੀਕ ਹੈ।
ਜੱਸੀ ਨੇ ਫੋਨ ਫਾਨ ਵੀ ਕੀਤੇ ਉੱਥੇ ਜਾ ਕੇ।
ਹੂੰ।
ਉਹ ਤਾਂ ਹੁਣ ਵੀ ਮੈਨੂੰ ਦੱਸਦੀ ਸੀ, ਕਹਿੰਦੀ ਭਾਜੀ ਤੁਹਾਡੇ ਦੁਸ਼ਮਣ ਹੀ ਬੜੇ ਨੇ। ਮੈਂ ਕਿਹਾ ਮੇਰੇ ਦੁਸ਼ਮਣ?
ਅੱਛਾ।
ਮੈਂ ਕਿਹਾ ਮੈਂ ਤਾਂ ਆਪਾਂ ਤਾਂ ਕਿਸੇ ਲਈ ਮਾੜਾ ਕਦੇ ਕੀਤਾ ਹੀ ਨਹੀਂ। ਐਕਚੁਅਲੀ ਜਦੋਂ ਜੱਸੀ ਮੇਰੇ ਨਾਲ ਆ ਸ਼ੁਰੂ ਕੀਤਾ ਜੱਸੀ ਨੇ ਨਾ, ਅਤੇ ਉਦੋਂ ਮੈਂ ਪਹਿਲਾਂ ਸੋਲੋ ਹੀ ਕਰਦਾ ਸੀ ਜ਼ਿਆਦਾ ਪ੍ਰੋਗਰਾਮ।
ਹੂੰ। ਹੂੰ।
ਸਾਡੇ ਕੋਲ ਕੁੜੀ ਡਿਊਟ ਲਈ ਕੁੜੀ ਵੀ ਹੈ ਨਹੀਂ ਸੀ। ਜਦੋਂ ਜੱਸੀ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਿਆ ਵੀ ਕੁੜੀ ਵਧੀਆ ਹੈ, ਚੱਲ ਵੀ ਆਪਾਂ ਵੀ ਜੋ ਜੋੜੀ, ਕਿਉਂਕਿ ਸਾਡਾ ਐਂ ਸੀ ਵੀ ਮੈਨੂੰ ਲੱਗਦਾ ਸੀ ਪੰਜ ਸੱਤ ਸਾਲ ਇਹਨੇ ਵੀ ਕੰਮ ਕਰਨਾ ਹੈ ਅਤੇ ਮੈਂ ਵੀ ਪੰਜ ਸੱਤ ਸਾਲ ਵੀ ਵਧੀਆ ਸਾਡਾ ਚੱਲ ਜੋੜੀ ਹੁੰਦੀ ਹੈ ਵੀ ਟੁੱਟੂ ਨਾ ਤਾਂ ਇਕੱਠੇ ਕੰਮ ਕਰ ਲਾਂਗੇ।
ਹੂੰ। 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 ਬਿਲਕੁਲ।
ਉਦੋਂ ਬਾਅਦ ਉਹਨੂੰ ਜਾਣੀ ਕਿ ਬੜੇ ਲੋਕਾਂ ਨੇ ਕਿਹਾ ਗੁਆ ਮੇਰੇ ਬਾਰੇ ਤਾਂ ਕਹਿੰਦੀ ਸੀ ਵੀ ਯਾਰ ਬਾਹਰੋਂ ਆਉਂਦੇ ਨੇ ਇਹ, ਬਾਹਰਲੇ ਐਵੇਂ ਹੁੰਦੇ ਨੇ, ਬਾਹਰਲੇ ਉਵੇਂ ਹੁੰਦੇ ਨੇ, ਇਹ ਤਾਂ ਐਵੇਂ ਝੂਠ ਮਾਰਦੇ ਨੇ, ਇਹਨਾਂ ਨੇ ਕਿਹੜੇ ਵੀਜ਼ੇ ਲਵਾਉਣੇ ਨੇ, ਕਿਹੜਾ ਐਵੇਂ ਕਰਨਾ, ਇਹ ਤਾਂ ਜੱਸੀ ਨਹੀਂ ਇੱਥੋਂ ਤੱਕ ਹੀ ਸੀਮਤ ਹੈ।
ਹੂੰ। ਹੂੰ। ਹੂੰ।
ਪਰ ਚਲੋ ਬਾਬੇ ਦੀ ਮਿਹਰ ਨਾਲ ਬੜੇ ਬੰਦਿਆਂ ਨੇ ਰੋਕਿਆ ਵੀ।
ਹੂੰ।
ਉਹਦੇ ਪਾਸਪੋਰਟ ਦੀਆਂ ਬੜੀਆਂ ਪ੍ਰੋਬਲਮਾਂ ਕ੍ਰੀਏਟ ਕਰਦੇ ਸੀ ਬੰਦੇ ਵੀ ਪਾਸਪੋਰਟ ਨਹੀਂ ਬਣਨ ਦੇਣਾ ਸੀ।
ਠੀਕ ਹੈ।
ਮੈਂ ਕਿਹਾ ਵੀਰੇ ਫਿਰ ਐਂ ਤਾਂ ਨਹੀਂ ਹੁੰਦਾ ਹੁੰਦਾ ਜਿਹੜੀ ਗੱਲ ਹੁਣ।
ਠੀਕ ਹੈ। ਜਿੱਥੇ ਅੜ ਗਏ ਬਠਿੰਡੇ ਵਾਲੇ ਤੇ ਜਿੰਦੇ ਲਾ ਦਿੱਤੇ ਫਿਰ।
ਹਾਂ ਬਸ ਫਿਰ ਆਪਾਂ ਚਲੋ ਪਰਮਾਤਮਾ ਦੀ ਮਿਹਰ ਨਾਲ ਉਹ ਵੀ ਕਰ ਕਰ ਲਿਆ।
ਹੂੰ।
ਇੱਕ ਸਾਲ ਦੇ ਵਿੱਚ ਹੀ ਵੀਜ਼ਾ ਲੱਗ ਗਿਆ ਸੀ ਉਹਦਾ।
ਹੂੰ।
ਫਿਰ ਦੋ ਹਜ਼ਾਰ ਗਿਆਰਾਂ 'ਚ, ਮੇਰੇ ਗਿਆਰਾਂ 'ਚ ਅਸੀਂ ਇਕੱਠੇ ਕੰਮ ਕਰਨ ਲੱਗੇ, ਬਾਰਾਂ 'ਚ ਜੱਸੀ ਚਲੀ ਗਈ ਸੀ।
ਠੀਕ ਹੈ।
ਜੱਸੀ ਨੇ ਫੋਨ ਫਾਨ ਵੀ ਕੀਤੇ ਉੱਥੇ ਜਾ ਕੇ।
ਹੂੰ।
ਉਹ ਤਾਂ ਹੁਣ ਵੀ ਮੈਨੂੰ ਦੱਸਦੀ ਸੀ, ਕਹਿੰਦੀ ਭਾਜੀ ਤੁਹਾਡੇ ਦੁਸ਼ਮਣ ਹੀ ਬੜੇ ਨੇ। ਮੈਂ ਕਿਹਾ ਮੇਰੇ ਦੁਸ਼ਮਣ?
ਅੱਛਾ।
ਮੈਂ ਕਿਹਾ ਮੈਂ ਤਾਂ ਆਪਾਂ ਤਾਂ ਕਿਸੇ ਲਈ ਮਾੜਾ ਕਦੇ ਕੀਤਾ ਹੀ ਨਹੀਂ, ਵੀ ਆਪਣੇ ਦੁਸ਼ਮਣ ਕਿੱਥੋਂ ਪੈਦਾ ਹੋ ਗਏ।
ਹਾਂ। ਹੂੰ।
ਉਹ ਕਹਿੰਦੀ ਦੁਸ਼ਮਣ ਹੀ ਹੈ ਤਾਂ ਤੁਹਾਡੇ ਦੋਸਤ ਹੀ ਆ ਜਿਹੜੇ ਫੋਨ ਕਰਦੇ ਨੇ। ਮੈਂ ਕਿਹਾ ਵੀ ਇਹ ਤਾਂ ਗੱਲ ਫਿਰ ਮੈਨੂੰ ਥੋੜ੍ਹੀ ਜਿਹੀ ਮੈਨੂੰ ਗੱਲ ਨੇ ਹਾਰਟ ਕੀਤਾ ਇਸ ਨੇ ਵੀ ਚਲੋ ਦੁਸ਼ਮਣ ਉਹਦਾ ਹੈ ਹੀ ਹੈ, ਉਹ ਤੁਹਾਨੂੰ ਪਤਾ ਹੀ ਹੈ ਜਿਹੜੇ ਬੰਦੇ ਨੇ ਤੁਹਾਡੇ ਨਾਲ ਲੜਨਾ ਹੈ ਉਹਨੇ ਤਾਂ ਸਿੱਧੇ ਮੱਥੇ ਤੁਹਾਨੂੰ ਮਾੜਾ ਚੰਗਾ ਕਹਿਣਾ ਵੀ ਹੈ ਅਤੇ ਮਾ ਸਿੱਧੇ ਮੱਥੇ ਠੀਕ ਹੈ, ਉਹ ਚੱਲਦਾ ਹੀ ਰਹਿੰਦਾ ਉਹ ਤਾਂ ਹੈ ਨਾ।
ਹੂੰ। ਮੈਂ ਤੁਹਾਨੂੰ ਧਰਮਪ੍ਰੀਤ ਬਾਈ ਵਾਲਾ ਕਹਿੰਦਾ। ਹਾਂ। ਹੂੰ। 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 ਹੂੰ।
ਪਰ ਜੇ ਕੋਈ ਦੋਸਤ ਬਣ ਕੇ ਇਹ ਚੀਜ਼ ਕਰਦਾ ਉਹ ਫਿਰ ਮਾੜੀ ਹੈ।
ਦੁੱਖ ਹੈ ਜੜ੍ਹਾਂ 'ਚ ਬਹਿ ਕੇ ਫੇਰ ਯਾਰੀ ਸੱਜਣਾ ਨੇ।
ਆਰੀ ਸੱਜਣਾ ਨੇ, ਹਾਂ ਹਾਂ।
ਫੇਰ ਜਾਂਦੇ ਹੈਗੇ।
ਫਿਰ ਮੈਨੂੰ ਚਲੋ ਦੱਸਿਆ ਤਾਂ ਨਹੀਂ ਉਹਨੇ, ਪੁੱਛਿਆ ਪਾਛਿਆ ਤਾਂ ਮੈਂ ਵਾਹਵਾ ਸੀ ਵੀ ਕਿਹੜੇ ਕਿਹੜੇ ਬੰਦੇ ਨੇ।
ਹੂੰ। ਹਾਂ।
ਕਹਿੰਦੀ ਵੀ ਖਾਸੇ ਜਣੇ ਨੇ। ਮੈਂ ਕਿਹਾ ਚਲੋ ਫਿਰ ਹੁਣ ਮੈਂ ਕਿਹਾ ਵੀ ਐਂ ਦੱਸਦੇ ਵੀ ਕੋਈ ਬਾਹਲਾ ਨੇੜੇ ਤਾਂ ਨਹੀਂ, ਨੇੜੇ ਦੇ ਤੋਂ ਬਚ ਕੇ ਰਹੀਏ, ਬਾਕੀ ਦਾ ਕੋਈ ਚੱਕਰ ਨਹੀਂ, ਦੂਰ ਵਾਲਿਆਂ ਦਾ ਤਾਂ ਨਹੀਂ ਕੀ ਦਵਾਲਾ ਆਪਾਂ।
ਹਾਂ। ਹੂੰ।